ਕਰਿਆ ਕਰੀਏ ਵੀ ਡਿਸਪਲਿਨ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਜਿੰਨਾ ਹੋਵੇ ਓਨਾ ਥੋੜਾ ਹੈ ਮੇਰੇ ਵੀਰੋ, ਜਿੰਨਾ ਵੱਧ ਡਿਸਪਲਿਨ ਓਨਾ ਥੋੜਾ ਹੀ ਮੰਨਿਆ ਕਰੋ ਉਹਨੂੰ। ਲਓ ਮੱਖਣ ਅਲੀ ਜੀ, ਚੱਕਿਓ ਮਾਈਕ ਤੇ ਕਰਿਓ ਫਿਰ।
ਇਹ ਗੁਰਬਾਜ ਸਲਾਣੇ ਦੀ ਕਬੱਡੀ ਮੈਦਾਨ ਲੁਧਿਆਣੀ ਆ। ਹੋਇਆ ਕੀ ਜੇ ਕੁੜੀਏ ਤੂੰ ਦਿੱਲੀ ਸ਼ਹਿਰ ਦੀ, ਨਹੀਂ ਮੈਂ ਵੀ ਜੱਟ ਲੁਧਿਆਣੇ ਦਾ। ਲਾ ਲੁਧਿਆਣੀਆਂ ਦੀ ਰੇਡ ਮੈਦਾਨ ਦੇ ਅੰਦਰ ਦੇਖਦੇ ਵੀ ਪੈਂਦੀ ਹੋਈ, ਫੜਿਆ ਗਿਆ ਗੁੱਟ, ਵੱਜੂ ਕੈਂਚੀ ਗਲੀ। ਕਮਾਲ ਕਮਾਲ ਕਰਦਾ ਹੋਇਆ ਮੁੰਡਾ, ਬਹੁਤ ਵਧੀਆ ਪੁਆਇੰਟ ਜੋੜਦਾ ਆਪਣੀ ਟੀਮ ਦੇ ਲਈ। ਉਹ ਭਰਾਵਾ ਜਿਹੜਾ ਇਹ ਗੁੱਜਰ ਹੈ, ਉਹ ਕਹਿੰਦੇ ਵੀ ਭਾਜੀ ਆਪਣੀ ਭਾਸ਼ਾ 'ਚ ਕਹਿ ਦਿਓ, ਤੁਹਾਡੇ ਬੰਦੇ ਆ ਸਿਰੇ ਦੇ ਲੱਗੇ। ਇਹ ਜਿਹੜਾ ਗੁੱਜਰ ਹੈ ਭਾਈ ਪਿਛਾਂ ਹੋ ਗਿਆ, ਬੈਠ ਜਾਓ ਮਿਹਰਬਾਨੀ ਕਰਕੇ। ਆਪਣੀ ਭਾਸ਼ਾ 'ਚ ਆਪਾਂ ਕਰਦੇ ਆ ਗੱਲ। ਇਹ ਜਿਹੜਾ ਜਿਹੜਾ ਗੁੱਜਰਾਂ ਦਾ ਮੁੰਡਾ ਤਾਂ ਅੱਗੇ ਖੜਾ, ਮਾੜਾ ਜਿਹਾ ਪਿੱਛੇ ਹੋ ਜਾ ਮਿਹਰਬਾਨੀ। ਹਾਂਜੀ ਲਓ ਜੀ ਗੋਰਾ ਰਸਾਲੂ ਵਾਲਾ।
ਆ ਰਸਾਲੂ ਵਾਲਾ ਗੋਰਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਅੰਮ੍ਰਿਤਪਾਲ ਸਿੰਘ ਹੈ, ਜਿਹਨੂੰ ਗੁਰਦਿੱਤ ਦੇ ਨਾਂ ਦੇ ਨਾਲ, ਜਿਹਨੂੰ ਛੋਟੇ ਟਾਰਜਨ ਦੇ ਨਾਂ ਦੇ ਨਾਲ ਪ੍ਰਸਿੱਧੀ ਮਿਲੀ ਹੈ, ਪਰ ਸਤਨਾਮ ਸਿੰਘ ਸੱਤੂ ਇਸ ਵੇਲੇ ਨੌਜਵਾਨ ਨੇ ਕੋਸ਼ਿਸ਼ ਕੀਤੀ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਮੁਖਤਿਆਰ ਸਿੰਘ ਦਾ ਪੁੱਤਰ ਜਰਮਨਜੀਤ ਸਿੰਘ ਲੱਡਾ ਬਲਪੁਰੀਆਂ ਪਿੰਡ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਤਿਆਰ ਹੈ। ਅਮਨ ਦਿਉਰੇ ਦਾ ਜੱਫਾ ਕਜਹੇੜੀ ਵਾਲਾ ਕਿੱਦਾਂ ਕਹਿੰਦਾ ਵੀ ਇੱਕ ਹਜ਼ਾਰ ਦਾ ਹੋਣਾ ਹੈ। ਇੱਕ ਪਾਸੇ ਚਿਰਾਗ ਦੀਨ ਹੈ, ਮਈਆਂ ਵਾਲਾ ਪਿੰਡ ਹੈ ਮੇਰੇ ਮਿੱਤਰੋ। ਆਓ ਦਿਉਰੇ ਦੀ ਟੀਮ ਖੇਡਦੀ, ਇੱਕ ਪਾਸੇ ਖੰਡੂਰ ਸਾਹਿਬ ਖੇਡਦੀ ਹੈ ਤੇ ਵੇਖਦਾ ਵੀ ਇਸ ਵੇਲੇ ਲੱਗਦਾ ਤਕੜਾ ਜੱਫਾ ਨੌਜਵਾਨ ਨੇ। ਬਿੱਟੂ ਤੋਂ ਪੁੱਛਿਓ ਮੱਖਣ ਅਲੀ ਜੀ ਨਾ, ਆਹ ਮੁੰਡਾ ਜਿਹੜਾ ਬੜਾ ਵਧੀਆ ਜਾਫੀ ਹੈ, ਐਨ ਕਮਾਲ ਦੇ ਜੱਫੇ ਲਾ ਜਾਂਦਾ ਹੈ। ਆ ਦਿਉਰੇ ਵਾਲਾ ਬਿੰਦਰ ਹੈ, ਬਿੰਦਰ ਦਿਉਰੇ ਵਾਲਾ ਨੌਜਵਾਨ ਜਿਸ ਨੇ ਜੱਫਾ ਲਾਇਆ ਹੈ। ਲਓ ਅਗਲੀ ਕਬੱਡੀ ਖੇਡ ਮੈਦਾਨ ਅੰਦਰ ਰੇਡ ਤੇ ਜੱਫਾ ਹਰਪਾਲ ਕਾਲਮਾ ਵਾਲੇ ਦਾ ਮੇਰੇ ਮਿੱਤਰੋ। ਇੱਕ ਪਾਸੇ ਅਰਗਵਾਲੀਆ ਔਰ ਦੂਜੇ ਪਾਸੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦਾ। ਗੁਰਬਾਜ ਸਲਾਣੇ ਵਾਲਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ। ਮੱਖਣ ਜੀ ਕਰਿਓ ਗੱਲ ਇਸ ਨੌਜਵਾਨ ਦੀ।
ਲਓ ਖੰਨੇ ਦੇ ਏਰੀਏ ਦਾ ਮੁੰਡਾ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਵਧਾ ਹੋਇਆ ਕਿ ਬਹੁਤਾ ਜਾਗਣਾ ਨਹੀਂ ਚੰਗਾ, ਬਹੁਤਾ ਸੋਣਾ ਵੀ ਨਹੀਂ ਚੰਗਾ, ਮੁੱਠੀ ਬੰਦ ਰਵੇ ਚੰਗੀ, ਖੁੱਲੀ ਅੱਖ ਰਵੇ ਚੰਗੀ, ਮੁੱਠੀ ਬੰਦ ਖੁੱਲ ਗਈ ਪਵਾੜੇ ਪਾਊਗੀ, ਰੱਖ ਸਾਂਭ ਕੇ ਜਵਾਨੀ ਤੇਰੇ
ਤੇਰੇ ਕੰਮ ਆਊਗੀ, ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ, ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ। ਜਵਾਨੀ ਕੰਮ ਆਉਣ ਵਾਲੀ ਚੀਜ਼ ਹੈ। ਉਧਰ ਪਰਮਜੀਤ ਸਿੰਘ ਜੀ ਬਲੀਨਾ ਲਾਈਫ ਟਾਈਮ ਚੇਅਰਮੈਨ ਨੇ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦੇ, ਔਰ ਨਾਲ ਸੁਖਜੀਤ ਸਿੰਘ ਜੀ ਬੈਂਸ ਸਾਹਿਬ ਆਪਣੇ ਸਾਥੀਆਂ ਨਾਲ ਪੁੱਜੇ ਨੇ। ਨਿਊਜ਼ੀਲੈਂਡ ਦੇ ਵਰਲਡ ਕੱਪ ਨੇ, ਸੁਪਰੀਮ ਸਿੱਖ ਸੁਸਾਇਟੀ ਦੇ ਵਰਲਡ ਕੱਪ ਨੇ, ਕਹਿੰਦੇ ਦੁਨੀਆ ਦੇ ਵਿੱਚ ਗੱਲਾਂ ਕਰਵਾ ਦਿੱਤੀਆਂ ਵੀ ਦੋ ਸਾਲ ਦੇ ਵਿੱਚ ਵੱਡੀ ਮੇਰੇ ਵੀਰੋ ਜਿਵੇਂ ਕਹਿੰਦੇ ਨੇ ਵੀ ਮੇਰੇ ਵੀਰੋ ਇਮੇਜ ਬਣਾ ਲਈ ਹੈ ਸੱਚੇ ਪਾਤਸ਼ਾਹ ਦੀ ਮਿਹਰ ਨਾਲ। ਸਾਰੇ ਖਿਡਾਰੀਆਂ ਨੇ, ਸਾਰੇ ਭਰਾਵਾਂ ਨੇ ਬਹੁਤ ਵੱਡੇ ਸਹਿਯੋਗ ਦਿੱਤੇ। ਗੋਪੇ ਬੈਂਸ ਹੋਣਾ ਦਾ, ਬਬਲੂ ਕੁਰੂਕਸ਼ੇਤਰ ਹੋਣਾ ਦਾ, ਗੋਪੀ ਹਕੀਮਪੁਰ ਹੋਣਾ ਦਾ ਬਹੁਤ ਵੱਡਾ ਰੋਲ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ
ਤੇ ਨਾਲ ਹੀ ਗੋਲਡੀ ਸੋਤੇ ਦਾ, ਦੀਪੇ ਖੱਖ ਦਾ ਵੀ ਧੰਨਵਾਦ ਹੈ। ਗੋਪਾ ਬੈਂਸ ਜੀ, ਬਬਲੂ ਜੀ ਹੋਣੀ ਵੱਡੇ ਪ੍ਰਮੋਟਰ ਨੇ, ਦਲਜੀਤ ਸਿੰਘ ਜੀ ਵਿਰਕ ਜੀ ਉਹਨਾਂ ਦਾ ਧੰਨਵਾਦ। ਸੋ ਨਿਊਜ਼ੀਲੈਂਡ ਦਾ ਸਫਲ ਕਬੱਡੀ ਕੱਪ ਹੋਇਆ ਮਨਜਿੰਦਰ ਬਾਸੀ ਜੀ ਦਾ। ਸਾਰੇ ਸਤਿਕਾਰਯੋਗ ਵੀਰ ਲਓ ਮੈਦਾਨ ਦੇ ਵਿੱਚ ਜਰਮਨਜੀਤ ਸਿੰਘ ਇਹ ਬੱਲਪੁਰੀਆਂ ਵਾਲਾ ਹੈ, ਇਹਦਾ ਸੁਭਾਅ ਵੀ ਵੱਖਰਾ ਜਿਹਾ ਹੈ, ਇਹਦਾ ਸਟਾਈਲ ਵੀ ਵੱਖਰਾ ਜਿਹਾ, ਕਾਰੀ ਸਾਰੀ ਦੇ ਕਾਕੇ ਵਾਂਗ। ਬਾਦਲ ਵੀ ਆਇਆ ਹੋਇਆ ਕਾਰੀ ਸਾਰੀ ਵਾਲਾ, ਬੜਾ ਟੌਪ ਦਾ ਜਾਫੀ ਕਬੱਡੀ ਖੇਡਦਾ, ਅਮਰੀਕਾ ਜਾ ਵਸਿਆ ਹੈ। ਬਾਦਲ ਦਾ ਵੀ ਧੰਨਵਾਦ। ਆ ਵੀ ਹੁਸ਼ਿਆਰਪੁਰੀਆ ਮੁੰਡਾ ਹੈ, ਅਰਗੋਵਾਲ ਦਾ ਰਮਜ਼ਾਨ। ਲਓ ਕਬੱਡੀ ਪਾਉਣ ਦੇ ਵਾਸਤੇ ਵੱਧਾ ਹੋਇਆ। ਰੇਡ ਖਰੀ ਕਬੱਡੀ ਵਿੱਚ ਤਾਂ ਪੈਂਦੀ ਹੋਵੇ ਫੁਰਤੀ ਦੇ ਪਿੰਡੇ ਵਿੱਚ ਬਾਜ ਵਰਗੀ। ਹੁਣ ਦੇਖਦੇ ਵੀ ਕੌਣ ਇਧਰੇ ਪਾਸੇ ਸੁੱਖਾ, ਮੈਨੂੰ ਲੱਗਦਾ ਵੀ ਗੱਲ ਮੁਸ਼ਕਿਲ ਜੀ ਕਰਦਾ, ਕੋਸ਼ਿਸ਼ ਕਰਦਾ ਹੋਇਆ, ਫੜਿਆ ਗੁੱਟ, ਵੱਜੀ ਕੈਂਚੀ, ਐਨ ਆਤਮ ਵਿਸ਼ਵਾਸ ਦੇ ਨਾਲ ਬੱਲੇ ਬੱਲੇ ਹੋਈ ਪਈ ਕਬੱਡੀ। ਕਬੱਡੀ ਪੁਆਇੰਟ ਖਡੂਰ ਸਾਹਿਬ ਦੀ ਟੀਮ ਦਾ ਵੀ ਨਾਮ ਬਹੁਤ ਵੱਡਾ। ਇਧਰੋਂ ਫੇਰ ਲੱਗ ਗਿਓ, ਪਿੱਛੇ ਆ ਜਾਓ ਜੀ।
ਗੁਰਬਾਜ
ਸਾਹਿਬ ਬੰਗੜ ਦਾ ਧੰਨਵਾਦ ਹੈ, ਪੰਤੇ ਦਾ ਤੇ ਜੂਰ ਕੋਚ ਜੀ ਉਹਨਾਂ ਦਾ। ਲਓ ਅਗਲੀ ਰੇਡ ਗੁਰਬਾਜ।
ਜੱਸੀ ਤੱਲਣ ਜੀ, ਉਹ ਵੀ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ ਜੱਸੀ ਤੱਲਣ ਜੀ ਉਹਨਾਂ ਦਾ, ਪ੍ਰਧਾਨ ਸਾਹਿਬ ਦਾ ਇੱਥੇ ਪੁੱਜਣ ਤੇ ਸਵਾਗਤ ਹੈ। ਲਓ ਮਨੀ ਧੂੜ ਦਾ ਫੈਸਲਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ। ਗੋਰਾ ਰਸਾਲੂ ਵਾਲਾ, ਵੱਖੋ ਵੱਖਰੇ ਖਿਡਾਰੀਆਂ ਦੀ ਚੋਣ ਵੱਖੋ ਵੱਖਰੀਆਂ ਕੰਟਰੀਆਂ ਦੇ ਲਈ ਹੋ ਰਹੀ ਹੈ। ਔਰ ਮੇਰੇ ਵੀਰੋ ਪ੍ਰਮੋਟਰ ਬੈਠ ਕੇ ਆਨੰਦ ਮਾਣਦੇ ਆ। ਤੇ ਪਹਿਲਾਂ ਤੇ ਕਹਿੰਦੇ ਮੇਰੇ ਵੀਰੋ ਸੁਨੇਹੇ ਲਾਉਣੇ ਪੈਂਦੇ ਸੀਗੇ ਵੀ ਆਹ ਮੁੰਡਾ ਤਕੜਾ ਹੈ, ਆਹ ਮੁੰਡਾ ਵਧੀਆ। ਹੁਣ ਤੇ ਨਾਲ ਦੀ ਨਾਲ ਹੀ ਫੈਸਲੇ ਕਰਦੀਆਂ ਕਲੱਬਾਂ ਵੀ ਆਹ ਲੈਣਾ, ਆਹ ਦੋ ਨੰਬਰ ਤੋਂ ਤਕੜਾ ਕੰਮ ਕਰੂਗਾ। ਆਹ ਕਾਲਮਾ ਵਾਲੇ ਦੀ ਕਹਿੰਦੇ ਇਸ ਸਾਲ ਪੂਰੀ ਟੌਰ ਹੈ ਮੇਰੇ ਮਿੱਤਰੋ। ਰਸਾਲੂ ਵਾਲੇ ਗੋਰੇ ਨੂੰ ਲਾ ਤਕੜਾ ਜੱਫਾ, ਇੱਕ ਹਜ਼ਾਰ ਰੁਪਇਆ ਵੀਰਾ ਬੱਦੋਵਾਲ ਤੇ ਰਾਜੂ ਬੱਦੋਵਾਲ ਵੱਲੋਂ। ਲੈ ਵੀ ਸੁੱਖ, ਆ ਦੋ ਨੋਟ ਖਿੱਚ ਲੈ ਨੌਜਵਾਨਾਂ ਇਹਨਾਂ ਦੇ ਵਿੱਚੋਂ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਜਰਮਨਜੀਤ ਸਿੰਘ ਲੱਡਾ ਬੱਲਪੁਰੀਆਂ ਵਾਲਾ ਮੱਖਣ ਲਈ।
ਜੱਸੀ ਤੱਲਣ ਜੀ ਸਾਡੇ ਕੋਲ ਪੁੱਜੇ ਨੇ ਆਪਣੇ ਸਾਥੀਆਂ ਦੇ ਨਾਲ। ਜੱਸੀ ਤੱਲਣ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਤੱਲਣ ਕੋਟਲੀ ਵਰਿੰਦਰ ਬਰੇਲੀ ਜੀ ਉਹਨਾਂ ਦਾ ਪਿੰਡ ਹੈ, ਵੱਡੇ ਖਿਡਾਰੀਆਂ ਦੇ ਤੌਰ ਤੇ, ਪ੍ਰਮੋਟਰਾਂ ਦੇ ਤੌਰ ਤੇ ਨਾਮ। ਲਓ ਇਧਰਲੇ ਪਾਸੇ ਜੁੜੀ ਆ ਭਾਜੀ ਖੇਡ ਮੈਦਾਨ ਦੇ ਨਾਲ, ਬੱਲੇ ਬੱਲੇ ਕਰਾਉਣ ਵਾਲੀ। ਹੁਣ ਦੇਖਦੇ ਵੀ ਗੱਲ ਅਮਨ, ਆਓ ਬੱਲੇ ਬੱਲੇ ਹੋਈ ਪਈ। ਇਹ ਹੈ ਜਰਮਨਜੀਤ ਸਿੰਘ। ਉਧਰ ਲਿਆਕਤ ਅਲੀ ਦਿਆਲਪੁਰ ਪ੍ਰਧਾਨ ਗੁੱਜਰ ਐਸੋਸੀਏਸ਼ਨ ਪੰਜਾਬ ਕਪੂਰਥਲਾ, ਉਹ ਵੀ ਸਾਡੇ ਕੋਲ ਪੁੱਜੇ ਨੇ। ਗੁੱਜਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਨੇ ਲਿਆਕਤ ਅਲੀ ਜੀ ਦਿਆਲਪੁਰ ਆਪਣੇ ਸਾਥੀਆਂ ਦੇ ਨਾਲ ਜੀ ਹਨ। ਪਚੱਤਰ ਦੀਆਂ ਫਾਈਨਲ ਟੀਮਾਂ ਵੀ ਆ ਜਾਣ ਜੀ ਮਿਹਰਬਾਨੀ ਕਰਕੇ। ਲਾਓ ਰਮਜ਼ਾਨ ਅਲੀ ਅਗਲੀ ਕਬੱਡੀ ਪਾਉਣ ਦੇ ਵਾਸਤੇ। ਲੋਕੀ ਖੜਖੜ ਵੇਖਣ ਗੱਭਰੂ ਖੇਡਣ ਜਦੋਂ ਕਬੱਡੀ। ਆਹ ਟੱਚ ਹਲਕਾ ਲਾਉਂਦੇ ਸੰਦੀਪ ਜੱਸਾ ਦੇ ਲੱਭੀ, ਆਹ ਧੂੜਾਂ ਪੱਟੀ ਜਾਂਦੇ ਜਿਹਨਾਂ ਦੁੱਧ ਮਾਵਾਂ ਦਾ ਪੀਤਾ।
ਆ ਲੋਕੋ ਫੜਨੇ ਸੌਖੇ ਨਹੀਂ ਦੁੱਲਾ ਲੱਖਾਂ ਤੇ। ਕੁਲਜੀਤਾ, ਕੋਈ ਸਮਾਂ ਸੀਗਾ ਕੁਲਜੀਤੇ ਦਾ, ਸਾਰਾ ਸਾਰਾ ਦਿਨ ਰੇਡਾਂ ਪਾਉਣੀਆਂ। ਕੋਈ ਸਮਾਂ ਸੀਗਾ ਦੁੱਲੇ ਦਾ। ਹੁਣ ਤੇ ਕਈ ਵਾਰੀ ਰੇਡਰ ਇੱਕ ਪਾਸੇ ਟੱਚ ਮਾਰਦੇ ਐ ਤੇ ਸੁਰਖਪੁਰੀਏ ਦੁੱਲੇ ਦਾ ਪਤਾ ਹੀ ਨਹੀਂ ਸੀ ਲੱਗਦਾ ਵੀ ਕਿੱਥੇ ਟੱਚ ਮਾਰ ਜਾਂਦਾ ਸੀਗਾ। ਤੇ ਗਾਜੀਪੁਰੀਏ ਨੂੰ ਦੁਨੀਆ ਅੱਜ ਵੀ ਕਿੰਗ ਦੇ ਤੌਰ ਤੇ ਜਾਣਦੀ ਐ। ਇਹ ਵੱਡੇ ਨਾਂ ਨੇ ਖੇਡ ਕਬੱਡੀ ਦੇ। ਆ ਲਾਗਲਾ ਪਿੰਡ ਸਰਕਾਰੀ ਸਾਰੀ ਐ, ਬਲਵਿੰਦਰ ਕਾਕੇ ਦੀਆਂ ਪਾਈਆਂ ਕੌਡੀਆਂ। ਮੱਖਣ ਅਲੀ ਜੀ ਦੁਨੀਆ ਅੱਜ ਵੀ ਯਾਦ ਕਰਦੀ ਹੈ। ਉਸ ਮਹਾਨ ਖਿਡਾਰੀ ਨੂੰ ਵੀ ਆਪਾਂ ਸਤਿਕਾਰ ਦਿੰਦੇ ਆ। ਪੰਡੋਰੀ ਵਾਲੇ ਜੈਲੇ ਦੀ ਗੱਲ ਹੋਵੇ, ਵੱਡੇ ਵੱਡੇ ਮੱਲ ਇਸ ਇਲਾਕੇ ਨੇ ਮੇਰੇ ਮਿੱਤਰੋ ਪੈਦਾ ਕੀਤੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਰਸਾਲੂ ਵਾਲੇ ਗੋਰੇ ਦੀ ਤੇ ਸੱਤੂ ਖਡੂਰ ਸਾਹਿਬ ਦਾ। ਉਧਰ ਕੁਲਵੰਤ ਸਿੰਘ ਜੀ ਸੁੰਨੜ, ਬਿੰਦਰ ਨਾਗਰਾ ਜੀ, ਮਨਦੀਪ ਬਿਲਗਾ ਜੀ ਤੇ ਬਸਰਾ ਬ੍ਰਦਰ ਯੂ ਐਸ ਏ ਤੋਂ ਬਹੁਤ ਵੱਡੀ ਸਪੋਰਟ ਜਿਹੜੀ ਹੈ ਅੱਜ ਖਡੂਰ ਸਾਹਿਬ ਦੀ ਟੀਮ ਦੇ ਲਈ ਕਰਦੇ ਨੇ। ਜਰਮਨਜੀਤ ਲੱਡੇ ਦੀ ਰੇਡ ਤੇ ਮੱਖਣ ਅਲੀ ਦੇ ਬੋਲ।
ਲੈ ਵੀ ਲੱਡਿਆ ਪਾ ਫਿਰ ਰੇਡ ਨੌਜਵਾਨ। ਜਿਵੇਂ ਫਿੱਡੂ ਦੀ ਗੱਲ ਚੱਲੀ, ਹਰਜੀਤ ਬਰਾੜ ਦੀ ਗੱਲ, ਸੁਰਖਪੁਰੀਏ ਮੰਗੀ ਦੀ, ਗੁਰਦਾਸਪੁਰੀਏ ਸ਼ੱਬੇ ਦੀ, ਕਦੇ ਸੁਖਵਰ ਸੁਖਵੀਰ ਸਰਾਵਾਂ ਦੀ, ਕਦੇ ਕਹਿੰਦੇ ਵੀ ਤੂਤਾਂ ਦੇ ਗੁਰਜੀਤ ਦੀ। ਇਹ ਦੁਨੀਆ ਦੇ ਇੱਕ ਤੋਂ ਇੱਕ ਮਹਾਨ ਹੋਏ ਨੇ। ਉਹਨਾਂ ਦਾ ਕਦੇ ਕਦੇ ਜ਼ਿਕਰ ਕਰਨਾ ਬਣਦਾ ਹੈ ਵੀ ਜਿਨ੍ਹਾਂ ਕਰਕੇ ਕਬੱਡੀ ਅੱਜ ਲੱਖਾਂ ਤੋਂ ਕਰੋੜਾਂ ਦੀ ਹੋ ਗਈ ਹੈ ਇਹਨਾਂ ਮੈਦਾਨਾਂ ਦੇ ਵਿੱਚ। ਬੱਲੇ ਬੱਲੇ। ਲਾਓ ਰੇਡ ਰਮਜ਼ਾਨ ਦੇਖਦੇ ਵੀ ਕਬੱਡੀ ਪਾਉਣ ਦੇ ਵਾਸਤੇ ਫਿਰ ਹੁਸ਼ਿਆਰਪੁਰੀ ਹੈ। ਬਵੰਜਾ ਤੋਂ ਸਤਵੰਜਾ ਤੱਕ ਚੈਂਪੀਅਨ ਰਿਹਾ ਪੰਜਾਬ ਦਾ ਹੁਸ਼ਿਆਰਪੁਰ। ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ਼ ਦੁਆਬਾ। ਲਾਓ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਕੌਣ? ਇਹ ਹੈ ਰਮਜ਼ਾਨ। ਇਹ ਅਰਗੋ ਵਾਲੀ ਹੈ, ਇਹ ਗੜਦੀ ਵਾਲੇ ਦੇ ਏਰੀਏ ਦਾ ਹੈ। ਉਸ ਏਰੀਏ ਦਾ ਮਾਨਗੜ੍ਹ ਦਾ ਤੋਖੀ ਮਸ਼ਹੂਰ ਹੋਇਆ, ਅੰਬਾਲਾ ਜੱਟਾਂ ਦਾ ਤੋਖੀ ਕਬੱਡੀ ਦਾ ਆਈਟਮ ਮਸ਼ਹੂਰ ਹੋਇਆ। ਲਓ ਬੱਲੇ ਬੱਲੇ ਕਰਾਉਣ ਵਾਲੇ ਕਬੱਡੀ ਖਿਡਾਰੀ। ਲਓ ਰੇਡ ਪਾਉਣ ਦੇ ਵਾਸਤੇ ਆਹ ਮੁੰਡੇ ਦੇ ਏਰੀਏ ਦਾ ਕਹਿੰਦੇ ਧਾਰਾ ਕਣਕਸਾਂ ਵਾਲਾ ਬੜਾ ਮਸ਼ਹੂਰ ਹੋਇਆ, ਨੱਤਾਂ ਵਾਲਾ ਗਾਮਾ ਬੜਾ ਮਸ਼ਹੂਰ ਰਿਹਾ। ਲਓ ਬਹਿ ਜਾ ਬਹਿ ਜਾ ਕਰਾਉਣ ਵਾਲੇ ਕਬੱਡੀ ਦੇ ਖਿਡਾਰੀ ਨੇ। ਆਖੇ ਇਬਨ ਦਾ ਅਵਤਾਰ ਵੀ ਯਾਰ ਉਹ ਸੱਚੀਆਂ ਗੱਲਾਂ ਕਹਿੰਦਾ, ਨਹੀਂ ਲੱਭਣਾ ਹਰਜੀਤ ਗਵਾਚਾ ਸੀ ਜੋ ਬਾਜੇ ਖਾਨੇ ਰਹਿੰਦਾ। ਮਲਵਈ ਨੇ ਰੇਡਾਂ ਪਾਉਂਦੇ
ਮਲਵਈ ਨੇ ਰੇਡਾਂ ਪਾਉਂਦੇ ਤੇ ਮਾਝੀ ਜੱਫੇ ਲਾਉਂਦੇ, ਚਾਰੇ ਪਾਸੇ ਖੇਡਣ ਯਾਰੋ ਪੁੱਤ ਦੁਆਬੀਆਂ ਦੇ। ਆ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ, ਆ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਹਰਿਆਣੇ ਦੀ ਗੱਲ ਹੋਵੇ, ਸੰਦੀਪ ਪਾਟਲ ਵਰਗੇ, ਪਿੱਛੂ ਵਰਗੇ, ਕਾਲੇ ਵਰਗੇ, ਵੱਡੇ ਸ਼ੀਲੂ ਵਰਗੇ ਵੱਡੇ ਵੱਡੇ ਖਿਡਾਰੀਆਂ ਦੇ ਨਾਂ ਜਿਹੜੇ ਐ ਉਹ ਮੇਰੇ ਮਿੱਤਰੋ ਆਉਂਦੇ ਐ। ਅੱਜ ਦੇ ਸਮੇਂ ਦੇ ਵਿੱਚ ਸ਼ੀਲੂ ਹੋਣਾ ਦਾ ਨਾਂ, ਆ ਗੋਰੇ ਹੋਣਾ ਦਾ ਨਾਂ, ਵਿਨੇ ਖੱਤਰੀ ਹੋਣਾ ਦਾ ਨਾਂ, ਰਿੰਕੂ ਖਰੈਟੀ ਹੋਣਾ ਦਾ ਨਾਂ। ਆਓ ਸਾਹਮਣੇ ਖੇਡ ਮੈਦਾਨ ਅੰਦਰ ਰਸਾਲੂ ਵਾਲੇ 'ਚ ਬੜੀ ਜਾਨ ਹੈ, ਆਪਣੀ ਟੀਮ ਦੇ ਲਈ ਇੱਕ ਲੱਖਾਂ ਜੇ ਨੰਬਰ ਦਾ ਵਾਅਦਾ ਕਰ ਗਿਆ। ਸੱਤਰ ਕਿਲੋ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪੁੱਜਣ, ਉਹਨਾਂ ਦਾ ਮੁਕਾਬਲਾ ਜਿਹੜਾ ਇਸ ਮੈਚ ਤੋਂ ਬਾਅਦ ਖੇਡਿਆ ਜਾਣਾ। ਲੈ ਵੀ ਨੌਜਵਾਨਾਂ, ਚਿਰਾਗਦੀਨ ਆ ਦੁਨੀਆ ਨੇ ਫੇਰ ਮੰਨਣਾ ਵੀ ਚਿਰਾਗਦੀਨ ਅੱਜ ਦੇ ਸਮੇਂ ਦਾ ਐਨ ਸਿਰੇ ਦਾ ਜਾਫੀ ਹੈ। ਦਿਉਰੇ ਵਾਲਾ ਅਮਨ ਨਾਲ ਬਿੰਦਰ। ਲਓ ਅਮਨ ਦਿਉਰੇ ਦਾ ਇਸ ਵੇਲੇ ਲਾਉਂਦਾ ਤਕੜਾ ਜੱਫਾ। ਬੱਲੇ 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 ਬੱਲੇ
ਏ
ਬੱਲੇ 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 ਜੱਫਾ, ਬੱਲੇ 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 ਜੱਫਾ, ਬੱਲੇ ਬੱਲੇ
ਚੱਲ ਵੀ ਰਮਜ਼ਾਨ, ਪਾ ਫਿਰ ਕਬੱਡੀ ਨੌਜਵਾਨ।
ਮਿਰਜ਼ਾਪੁਰੀ।
ਐਨ ਮੇਲਾ ਵੱਜ ਗਿਆ। ਜੇ ਮੇਲਾ ਦੋ ਕੁ ਘੰਟੇ ਵੀ ਵੱਜ ਜਾਏ ਨਾ ਤੇ ਪ੍ਰਬੰਧਕਾਂ ਦਾ ਮੁੱਲ ਮੁੜ ਜਾਂਦਾ ਹੈ। ਖਿਡਾਰੀ ਹਲਕੇ ਵੀ ਹੁੰਦੇ ਨੇ, ਖਿਡਾਰੀ ਸੁਪਰਸਟਾਰ ਵੀ ਹੁੰਦੇ ਨੇ। ਆਓ ਮੈਦਾਨ ਦੀ ਆਪਾਂ ਗੱਲ ਕਰੀਏ, ਰਮਜ਼ਾਨ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਤੇ ਖਡੂਰ ਸਾਹਿਬ ਵਾਲਾ ਡੱਕ ਪਾਊ ਕਿ ਨਹੀਂ? ਮੁੰਡਾ ਤੇਜ਼ ਤਰਾਰ, ਮੁੰਡਾ ਹੱਥਾਂ ਦੇ ਵਿੱਚੋਂ ਨਿਕਲਦਾ ਜਾਂਦਾ, ਮੁੰਡਾ ਕਰਦਾ ਕਮਾਲਾਂ ਹੈ। ਬਹਿ ਜਾ ਬਹਿ ਜਾ ਹੋਈ ਪਈ, ਸੱਜੇ ਖੱਬੇ ਸੱਜੇ ਖੱਬੇ, ਕਬੱਡੀ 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 ਹੋਈ ਪਈ, ਸੱਜੇ ਖੱਬੇ ਸੱਜੇ ਖੱਬੇ, ਕਬੱਡੀ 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 ਹੋਈ ਪਈ, ਸੱਜੇ ਖੱਬੇ। ਹੈਲੋ।
ਰਮਨ ਹੁਣੀ ਚੇਚੇ ਤੌਰ ਤੇ ਮੈਕੀ ਹੁਣੀ ਪੁੱਜੇ ਆ। ਲੈ ਵੀ ਰਮਨ, ਪੰਜ ਫਰਵਰੀ ਦਾ ਸੱਦਾ ਤੁਹਾਡੇ ਮੇਲੇ ਦਾ ਹੈ ਔਰ ਵੱਡੇ ਮੇਲੇ ਆ ਜਿਹੜੇ ਮੇਰੇ ਵੀਰੋ ਹਰ ਰੋਜ਼ ਦੀ ਤਰ੍ਹਾਂ ਖੇਡੇ ਜਾਣਗੇ ਪੰਜਾਬ ਦੀ ਧਰਤੀ ਤੇ। ਔਰ ਪਰਸੋਂ ਨੂੰ ਸੋਲਾਂ ਤਰੀਕ ਨੂੰ ਅੰਬੇ ਸੁਰ ਸਿੰਘ ਦੇ ਪਿੰਡ ਦੇ ਵਿੱਚ ਬਹੁਤ ਵੱਡਾ ਮੇਲਾ ਜਿਹੜਾ ਹੈ ਉਹ ਮੇਰੇ ਵੀਰੋ ਹੋਣਾ ਹੈ। ਪਰ ਮੈਂ ਬੇਨਤੀ ਕਰਦਾ ਚਾਚਾ ਜੀ ਲੱਖਣ ਕੇ ਵੱਡੇ ਵਾਲਿਓ, ਥੋੜਾ ਥੋੜਾ ਇੱਥੋਂ ਕਲੀਅਰ ਜਾ ਕਰਵਾ ਦਿਓ ਤੇ ਬੜੀ ਵਧੀਆ ਗੱਲ ਹੋਊਗੀ।
ਬਾਗੜੀਆਂ ਵਾਲਿਆ ਚੈਂਪੀਅਨਸ਼ਿਪ ਗਿਆਰਾਂ ਤਰੀਕ ਭੱਜੀ ਆ ਰਹੀ ਫਰਵਰੀ ਦੀ। ਬਹੁਤ ਸਾਰੇ ਸਾਰੇ ਲਗਭਗ ਜ਼ਿਲ੍ਹਿਆਂ ਦੀਆਂ ਟੀਮਾਂ ਦੇ ਪਲੱਸ ਹਰਿਆਣਾ ਤੇ ਰਾਜਸਥਾਨ ਹਰ ਸਾਲ ਦੁਨੀਆ ਨੂੰ ਤਿਆਰ ਹੁੰਦਾ। ਗਿਆਰਾਂ ਫਰਵਰੀ, ਸੋ ਆਪ ਸਭ ਨੂੰ ਸੱਦੇ ਜਿਹੜੇ ਦਿੱਤੇ ਜਾ ਰਹੇ ਨੇ। ਲਓ ਇਧਰਲੇ ਪਾਸੇ ਰਸਾਲੂ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਗੁਰਪ੍ਰੀਤ ਸਿੰਘ। ਇਹ ਹੈ ਗੋਰਾ, ਇਹ ਹਰਿਆਣੇ ਦਾ ਮੁੰਡਾ ਹੈ, ਹਰਿਆਣੇ ਦੇ ਨੂੰ ਸ਼ੋਰੇ ਕਿਹਾ ਜਾਂਦਾ, ਪੰਜਾਬ ਦੇ ਗੱਭਰੂ ਨੇ। ਲਓ ਅੰਮ੍ਰਿਤਪਾਲ ਸਿੰਘ ਛੋਟਾ ਟਾਰਜਨ ਹੈ ਜਿਹਨੇ ਕੋਸ਼ਿਸ਼ ਕੀਤੀ। ਸੋ ਬਲਦੇਵ ਸਿੰਘ ਚਾਚਾ ਕੀ ਇਸ਼ਾਰੇ ਕਰ ਰਹੇ ਇਧਰਲੇ ਪਾਸੇ, ਬਹੁਤ ਬਹੁਤ ਧੰਨਵਾਦ ਹੈ। ਇਹ ਸਾਰੇ ਸਤਿਕਾਰਯੋਗ ਵੀਰ, ਸਾਡੀਆਂ ਮਾਤਾਵਾਂ ਆਈਆਂ ਨੇ, ਮੇਰੀਆਂ ਭੈਣਾਂ ਆਈਆਂ ਨੇ, ਛੋਟੀਆਂ ਬੱਚੀਆਂ ਆਈਆਂ ਨੇ। ਹਰ ਮਾਂ ਦੀ ਹੁੰਦੀ ਇੱਛਾ ਕਿ ਵੱਡਾ ਹੋ ਕੇ ਪੁੱਤ ਬਣੇ ਕਪਤਾਨ ਕਬੱਡੀ ਦਾ, ਤੇਰਾ ਵੀ ਜਹਾਨ ਉੱਤੇ ਨਾਂ ਹੋ ਜਾਵੇ ਦੁੱਲੇ ਗੁਰਲਾਲ ਤੇ ਸੰਦੀਪ ਵਾਂਗਰਾਂ, ਤੇਰੀਆਂ ਵੀ ਸੱਥਾਂ ਵਿੱਚ ਗੱਲਾਂ ਹੋਣ ਸੁੱਖੀ ਪੱਡੇ ਅਤੇ ਕੁਲਜੀਤ ਵਾਂਗਰਾਂ। ਹੌਸਲੇ ਦੇ ਨਾਲ ਤੂੰ ਤੈਅ ਕਰ ਮੰਜ਼ਲਾਂ, ਡਰ ਨਾ ਸੂਰਮਾ ਦਲੇਰ ਬਣ ਜਾ, ਕੁੱਖੋਂ ਜਾਏ ਤਾਈ ਮਾਂ ਆਖਦੀ
ਪੁੱਤਾ ਤੂੰ ਕਬੱਡੀ ਦਾ ਪਲੇਅਰ ਬਣ ਜਾ, ਪੁੱਤਾ ਤੂੰ ਕਬੱਡੀ ਦਾ ਪਲੇਅਰ ਬਣ ਜਾ। ਮਾਂ ਇੱਕ ਪੁੱਤ ਨੂੰ ਕਹਿੰਦੀ ਹੈ ਵੀ ਤੂੰ ਦੁੱਲਾ ਬਣ ਜਾਵੇਂ, ਤੂੰ ਕੁਲਜੀਤ ਬਣ ਜਾਵੇਂ। ਵੱਡੇ ਵੱਡੇ ਖਿਡਾਰੀਆਂ ਦੇ ਨਾਂ ਲੈ ਕੇ ਜਦੋਂ ਸੰਬੋਧਨ ਕਰਦੀ ਹੈ ਤੇ ਮਾਂ ਆਪਣੇ ਪੁੱਤ ਦਾ ਜਿਹੜਾ ਹੌਸਲਾ ਵਧਾਉਂਦੀ ਹੈ। ਮੱਖਣ ਅਲੀ ਜੀ, ਤੁਹਾਡਾ ਸ਼ੇਰ ਇਹ ਗੱਲ ਦਰਸਾਉਂਦਾ ਹੈ, ਸੋ ਸਤਿਕਾਰ ਹੈ। ਮੱਖਣ ਅਲੀ ਦੇ ਬੋਲੇ ਹੋਏ ਸ਼ੇਰ ਅੱਜ ਵੀ ਦੁਨੀਆ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੀ ਹੈ। ਦਸ ਨੰਬਰ ਨੇ ਦਿਉਰੇ ਦੀ ਟੀਮ ਦੇ ਤੇ ਸਾਢੇ ਗਿਆਰਾਂ ਨੰਬਰ ਨੇ ਖਡੂਰ ਸਾਹਿਬ ਦੀ ਟੀਮ ਦੇ। ਇਸ ਵੇਲੇ ਮੇਰੇ ਵੀਰੋ ਇੱਕ ਨੰਬਰ ਜਿਹੜਾ ਹੋਲਡ ਹੈ ਔਰ ਇਹ ਫੈਸਲਾ ਬਾਅਦ ਦੇ ਵਿੱਚ ਕੀਤਾ ਜਾਣਾ ਹੈ। ਓਂਕਾਰ ਸਿੰਘ ਸੇਖੋਂ ਸਾਡਾ ਵੀਰ ਹੈ, ਅਚੇਚੇ ਤੌਰ ਤੇ ਕਹਿੰਦੇ ਆਸਟ੍ਰੇਲੀਆ ਤੋਂ ਪੁੱਜਦਾ ਹੈ, ਉੱਥੇ ਵੱਡਾ ਮੇਲਾ ਕਰਵਾਉਂਦਾ ਹੈ ਔਰ ਨਿਊ ਆਸਟ੍ਰੇਲੀਆ ਦੀ ਕਬੱਡੀ ਨੂੰ ਬਹੁਤ ਵੱਡੀ ਦੇਣ ਹੈ। ਲੈ ਵੀ ਓਂਕਾਰ ਸਿੰਘ, ਬਹੁਤ ਬਹੁਤ ਧੰਨਵਾਦ ਹੈ। ਸ਼ਹੀਦਾਂ ਸਿੰਘਾਂ ਦੇ ਨਾਂ ਤੇ ਹਰ ਸਾਲ ਵੱਡੀਆਂ ਰੌਣਕਾਂ ਲੱਗਦੀਆਂ। ਇਸ ਸਾਲ ਵੀ ਕਹਿੰਦੇ ਸਿਡਨੀ ਦੀਆਂ ਸਿੱਖ ਗੇਮਾਂ ਹੋਣਗੀਆਂ ਤੇ ਫਿਰ ਸੀਜ਼ਨ ਚੱਲੂਗਾ। ਸਤਿਕਾਰ ਹੈ ਸਾਰੇ ਭਰਾਵਾਂ ਦਾ।
ਸਰਦਾਰ ਓਂਕਾਰ ਸਿੰਘ ਜੀ ਦਾ ਤੇ ਸਗਵਾਲ ਵਾਲੇ ਜੱਸੇ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬੜੇ ਪ੍ਰਮੋਟਰ ਮਹਾਨ, ਇੱਕ ਤੋਂ ਇੱਕ ਮਹਾਨ ਆਏ ਨੇ। ਹਾਂਜੀ ਰੁਪਿੰਦਰ ਜੀ।
ਅੱਠ ਫਰਵਰੀ ਨੂੰ ਲਾਗਲਾ ਪਿੰਡ ਹੈ ਸੰਘਵਾਲ, ਗਦਰੀ ਬਾਬਿਆਂ ਦੀ ਧਰਤੀ ਹੈ, ਜਿੱਥੇ ਬਹੁਤ ਚੋਟੀ ਦਾ ਮੇਲਾ ਹੋਣਾ। ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਅੱਠ ਟੀਮਾਂ ਖੇਡਣਗੀਆਂ ਤੇ ਸ਼ਾਮ ਨੂੰ ਬਲਕਾਰ ਅਣਖੀਲੇ ਦਾ ਖੁੱਲਾ ਅਖਾੜਾ ਲੱਗੂਗਾ। ਮੇਰੇ ਵੀਰੋ, ਸਾਡੇ ਭਰਾਵਾਂ ਵੱਲੋਂ, ਸਾਰਿਆਂ ਵੱਲੋਂ ਸੱਦਾ ਦਿੱਤਾ ਜਾ ਰਿਹਾ ਹੈ, ਸਤਿਕਾਰ ਹੈ। ਅੱਠ ਫਰਵਰੀ ਦਾ ਸੱਦਾ ਜਿਹੜਾ ਹੈ ਉਹ ਸੰਘਵਾਲ ਦੇ ਕਬੱਡੀ ਕੱਪ ਦਾ।
ਬਲ ਬਲਕਾਰ ਬਲਕਾਰ ਅਣਖੀਲਾ, ਅਸੀਂ ਵੀ ਕਬੂਤਰਾਂ ਦਾ ਜੋੜਾ ਲਿਆ ਰੱਖ ਨਿੱਤ ਚੜੀਏ ਚਬਾਰੇ ਚੋਗਾ ਪਾਉਣ ਦੇ ਲਈ। ਸੋ ਜਦੋਂ ਗਾਣਾ ਚੱਲਦਾ ਵਾਣ ਦੇ ਵਿੱਚ, ਜਦੋਂ ਫੋੜ ਕਹਿੰਦੇ ਚੱਲਦਾ ਹੋਵੇ, ਚਾਹੇ ਛੱਤੀ ਚੋਂ ਚਾਹੇ ਸੱਠ, ਤੇ ਬਲਕਾਰ ਅਣਖੀਲਾ ਜਾਂ ਸਾਗਰ, ਤੇ ਨਜ਼ਾਰਾ ਉਹ ਵੀ ਵੱਖਰਾ ਹੀ ਹੈ। ਜਦੋਂ ਬਾਹਰ ਦੇਖਦੇ ਕਿ ਜਿਹੜੇ ਪਰਦੇਸੀ ਵਸਦੇ ਉਹ ਉੱਪਰੋਂ ਹੀ ਹੱਸਦੇ, ਉਹ ਸੀਨੇ ਵਿੱਚ ਦਰਦ ਲੁਕਾਉਂਦੇ, ਚੀਸ ਤਾਂ ਪੈਂਦੀ ਹੈ ਪਾਣੀ ਨੂੰ ਪੱਤਣਾਂ ਦੀ, ਪਰਦੇਸੀ ਨੂੰ ਵਤਨਾਂ ਦੀ ਇਹ ਤਾਂਘ ਤਾਂ ਰਹਿੰਦੀ ਹੈ। ਲਓ ਇਧਰਲੇ ਪਾਸੇ ਰਮਜ਼ਾਨ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਧਾ ਹੋਇਆ ਖਿਡਾਰੀ ਕੌਣ?
ਅਰਗੋ ਵਾਲੀਆ, ਅਰਗੋ ਵਾਲੀਆ, ਅਰਗੋ ਵਾਲੀਆ। ਪਰ ਦੂਜੇ ਪਾਸੇ ਵੜਿੰਗ ਪਿੰਡ ਹੈ ਖੰਡੂਰ ਸਾਹਿਬ ਦੇ ਲਾਗੇ ਕਰਕੇ। ਆਓ ਸਤਨਾਮ ਸਿੰਘ ਸੱਤੂ ਕਰਾਉਂਦਾ ਧੰਨ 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 ਅੱਜ ਸ਼ਕਰਪੁਰ ਦੇ ਮੇਲੇ ਤੇ। ਆਓ ਸ਼ਕਰਪੁਰ ਵਾਲਿਓ, ਕੀ ਹਾਲ ਚਾਲ ਆ ਫਿਰ? ਸੰਗਤ ਖੁਸ਼ ਹੈ, ਸੱਤੂ ਦਾ ਜੱਫਾ ਸਿਰੇ ਦਾ, ਸੱਤੂ ਦੀ ਖੇਡ ਸਿਰੇ ਦੀ, ਸੱਤੂ ਦਾ ਜੱਫਾ ਸਿਰੇ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਚਮਕੀਲਾ ਆਸਟਰੀਆ,
ਆ ਰੀਪਲੇ ਵਾਲਾ ਨੰਬਰ ਜਿਹੜਾ, ਰੀਪਲੇ ਵਾਲਾ ਨੰਬਰ ਇੰਦਰਜੀਤ ਸਿੰਘ ਤੁੰਨਾ ਚਮਿਆਰਾ ਟੈਕਨੀਕਲ ਕਮੇਟੀ ਫੈਸਲਾ ਕਰ ਰਹੇ ਵੀ ਉਹ ਜਾਫੀ ਦਾ ਨੰਬਰ ਹੈ।
ਚਮਕੀਲਾ ਆਸਟਰੀਆ, ਰੇਸ਼ਮ ਲਾਖਾ ਜੀ, ਜਗੀਰ ਸਿੰਘ ਜੀ ਤੇ ਮਲਕੀਤ ਸਿੰਘ ਜੀ ਢਿੱਲੋਂ ਵੱਲੋਂ ਅੱਜ ਆਲਮਗੀਰ ਦੇ ਲਈ ਇਕਵੰਜਾ ਹਜ਼ਾਰ ਦੇ ਮਾਨ ਸਨਮਾਨ ਹੋਣਗੇ।
ਰਾਣਾ
ਉੱਥੇ ਘੁੰਮਣ ਬ੍ਰਦਰ ਤੇ ਆਰਜੀ ਨੋਨੋ ਵਾਲੇ ਸਾਰੇ ਭਰਾਵਾਂ ਵੱਲੋਂ ਇਟਲੀ ਤੋਂ ਮੇਰੇ ਵੀਰੋ ਵੱਡੇ ਮਾਨ ਸਨਮਾਨ, ਕਾਲੇ ਹੋਣੀ, ਸੁੱਖ ਹੋਣੀ, ਬਾਜ ਹੋਣੀ, ਸਾਡੇ ਵੀਰ ਨੇ ਵੱਡੇ ਮਾਨ ਸਨਮਾਨ। ਲਓ ਇੱਕ ਪਾਸੇ ਚਿਰਾਗਦੀਨ ਔਰ ਦੂਜੇ ਪਾਸੇ
ਰਾਜੂ ਬੱਦੋਵਾਲ ਤੇ ਵੀਰਾ ਬੱਦੋਵਾਲ ਵੱਲੋਂ ਚਿਰਾਗ ਦੀਨ ਦੇ ਲਈ ਪੰਜ ਸੌ ਦੇ ਮਾਨ ਸਨਮਾਨ ਨੇ, ਉਹ ਪੈਸੇ ਮੈਨੂੰ ਫੜਾ ਗਏ ਸੀਗੇ, ਸੋ ਮੈਂ ਧੰਨਵਾਦ ਕਰਦਾ।
ਨੰਬਰ
ਲੈ ਵੀ ਚਿਰਾਗ ਦੀਨ, ਆਹ ਜੱਫੇ ਦੇ ਵਾਸਤੇ ਤੇਰੇ ਵਾਸਤੇ ਪੰਜ ਸੌ ਦੇ ਮਾਨ ਸਨਮਾਨ ਜਿਹੜੇ ਹੈ ਉਹ ਚਿਰਾਗ ਦੀਨ ਮਹੀਆਂ ਵਾਲੇ ਦੇ ਵਾਸਤੇ ਨੇ, ਰਾਜੂ ਦਾ, ਵੀਰੇ ਉਹਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਦੋ ਮਾਰਚ ਨੂੰ ਗਾਜ਼ੀਪੁਰ ਦੇ ਵਿੱਚ ਵੀ ਕਬੱਡੀ ਕੱਪ ਹੋਣਾ, ਉਹਦੇ ਲਈ ਵੀ ਆਪ ਸਭ ਨੂੰ ਸੱਦੇ ਦਿੱਤੇ ਜਾ ਰਹੇ ਨੇ।
ਦੋ ਮਾਰਚ ਵੀ ਬੜੀ ਬਿਜ਼ੀ ਹੈ, ਗਾਜੀਪੁਰ ਦਾ ਮੇਲਾ ਵੀ ਹੋਣਾ ਹੈ।
ਹਾਂ, ਭੂਸ਼ਣ ਜੰਡੂ ਸਿੰਘਾ ਤੇ ਜੱਸੀ ਤਲਣ ਦਾ ਵੀ ਧੰਨਵਾਦ ਹੈ। ਭੂਸ਼ਣ ਜੰਡੂ ਸਿੰਘਾ ਤੇ ਜੱਸੀ ਤਲਣ ਦਾ ਧੰਨਵਾਦ ਹੈ। ਸੋ ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਵੀਰਾਂ ਦਾ। ਲਓ ਗੁਰਬਾਜ ਸੁਨੱਖਾ ਜਿਹਾ ਮੁੰਡਾ, ਸਿੱਖ ਸਰਦਾਰ ਕਬੱਡੀ ਖਿਡਾਰੀ, ਸੁੰਦਰ ਜੂੜਾ ਸੁੰਦਰ ਰੁਮਾਲ। ਲਓ ਸੁੰਦਰਤਾ ਹੋਰ ਪੇਸ਼ ਹੋ ਰਹੀ ਜਦੋਂ ਰੇਡ ਪੈਂਦੀ। ਲਓ ਹਰਿਆਣੇ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਬਿੰਦਰ ਦੇਖਦੇ ਵੀ ਕਰਦਾ ਕਮਾਲਾਂ। ਅਮਨ ਦਿਉੜੇ ਵਾਲਾ, ਇਹ ਰਵੀ ਦਾ ਵੀਰ ਹੈ। ਰਵੀ ਤੇਈ ਦੇ ਵਿੱਚ ਬੈਸਟ ਰੇਡਰ ਡਿਕਲੇਅਰ ਹੋ ਗਿਆ ਕੈਨੇਡਾ ਦੇ ਕਬੱਡੀ ਕੱਪ ਦਾ। ਉਹ ਨੌਜਵਾਨ ਨੇ ਚੌਵੀ ਕਬੱਡੀਆਂ ਪਾਈਆਂ ਤੇ ਸਫਲ ਪਾਈਆਂ ਤੇ ਬੈਸਟ ਰੇਡਰ ਰਵੀ ਦਾ ਵੀਰ ਅਮਨ ਦਿਉੜਾ, ਜਾਨਦਾਰ ਕਬੱਡੀ ਖਿਡਾਰੀ। ਲਓ, ਰਸਾਲੂ ਵਾਲੇ ਗੋਰੇ ਦਾ ਵੀ ਨਾਮ ਇਸ ਮੈਚ ਤੋਂ ਬਾਅਦ ਪਿੰਦਰ ਪੰਡੋਰੀ ਜੀ ਦਾ, ਸਿਕੰਦਰਪੁਰੀਏ ਜੱਸੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਊਗਾ। ਰਾਣਾ ਬਲਾਚੌਰ ਵਾਲਾ ਸਾਡਾ ਵੀਰ ਬਤੌਰੇ ਪ੍ਰਬੰਧਕ ਰੋਲ ਹੈ। ਲਓ, ਰਸਾਲੂ ਵਾਲੇ ਦੀ ਰੇਡ ਪੈਂਦੀ ਹੋਈ ਤੇ ਦੂਸਰੇ ਪਾਸੇ ਇਹ ਹੈ ਖਡੂਰ ਸਾਹਿਬੀ।
ਇੰਦੇ ਕਜੇਹੜੀ ਵੱਲੋਂ ਇੱਕ ਹਜ਼ਾਰ ਰੁਪਇਆ ਅਮਨ ਦੇ ਲਈ ਪੁੱਜਿਆ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਰਾਜੂ ਬੱਦੋਵਾਲ ਤੇ ਵੀਰੇ ਬੱਦੋਵਾਲ ਵੱਲੋਂ ਪੰਜ ਸੌ ਰੁਪਇਆ ਜਿਹੜਾ ਹੈ ਉਹ ਰਸਾਲੂ ਵਾਲੇ ਗੋਰੇ ਦੇ ਲਈ ਪੁੱਜਿਆ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਓ ਸਾਹਮਣੇ ਅਗਲੀ ਕਬੱਡੀ ਮੇਰੇ ਮਿੱਤਰੋ, ਕਬੱਡੀ ਜਰਮਨਜੀਤ ਸਿੰਘ ਲੱਡੇ ਦੀ ਪੈ ਗਈ ਹੈ। ਚਾਰ ਜਾਫੀ ਨੇ ਚਿਰਾਗ, ਅੱਜ ਕੁਝ ਨਾ ਕੋਈ ਵੱਖਰਾ ਕਰਨਾ ਪੈਣਾ, ਪਰ ਬਿੰਦਰ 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 ਬਿੰਦਰ। ਉਹ ਵਾਹ ਓਏ ਲੱਡਿਆ, ਮੰਨ ਗਏ ਤੇਰੇ ਦਿਮਾਗ ਨੂੰ। ਵਾਹ ਓਏ ਲੱਡਿਆ, ਮੰਨ ਗਏ ਤੇਰੇ ਦਿਮਾਗ ਨੂੰ। ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ। ਜਿੰਨੇ ਜੱਫੇ ਪੰਜ ਪੰਜ ਸੌ ਨੇ ਕਿੰਦਾ ਕਜੇੜੀ ਜੀ ਵੱਲੋਂ ਨੌਜਵਾਨ ਅਮਨ ਦਿਓਰੇ ਦੇ ਜੱਫਿਆਂ ਦਾ ਮਾਨ ਸਨਮਾਨ ਕੀਤਾ ਜਾਵੇਗਾ। ਪਰ ਸਾਹਮਣੇ ਵੇਖਦਾ ਵੀ ਇਸ ਵੇਲੇ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਹੈ, ਪੁਆਇੰਟ ਦਿਓਰੇ ਦੀ ਟੀਮ ਦੇ ਹਿੱਸੇ ਜਾ ਜੁੜਿਆ। ਹਾਂਜੀ ਭਾਈ ਕਹਿੰਦੇ ਵੀ ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਲਾ ਦਿਓ, ਕਿਉਂਕਿ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ। ਇੱਕ ਵਾਰੀ ਉਹਨਾਂ ਦੀ ਚੜ੍ਹਦੀ ਕਲਾ ਲਈ ਜੈਕਾਰਾ ਵੀ ਲਾ ਦਈਏ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਜਿੱਥੇ ਸਰਦਾਰ ਕੁਲਵੰਤ ਸਿੰਘ ਜੀ ਡੀਐਸਪੀ ਸਾਹਿਬ ਦਾ ਧੰਨਵਾਦ ਹੈ, ਸਰਦਾਰ ਰਾਜਵਿੰਦਰ ਸਿੰਘ ਜੀ ਸਾਡੇ ਸਤਿਕਾਰਯੋਗ ਐਸਐਚਓ ਸਾਹਿਬ ਦਾ ਧੰਨਵਾਦ ਹੈ, ਸਾਡੇ ਰਾਮ ਕ੍ਰਿਸ਼ਨ ਜੀ ਅਸਿਸਟੈਂਟ ਸਬ ਇੰਸਪੈਕਟਰ, ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪੁਲਿਸ ਪ੍ਰਸ਼ਾਸਨ ਨੇ ਵੱਡਾ ਰੋਲ ਅਦਾ ਕੀਤਾ, ਸਿਵਲ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ। ਇਸ ਕਬੱਡੀ ਕੱਪ ਨੂੰ ਸਫਲ ਬਣਾਉਣ ਦੇ ਵਾਸਤੇ ਸਾਰਿਆਂ ਦਾ ਰੋਲ ਹੈ, ਸਾਰੇ ਪ੍ਰਮੋਟਰਾਂ ਦਾ, ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ। ਲਓ, ਰਸਾਲੂ ਵਾਲਾ ਗੋਰਾ ਇੱਕ ਹੋਰ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ, ਲੱਖਾਂ ਦੇ ਅੰਕ ਜੋੜਨ ਦੇ ਵਿੱਚ ਕਾਮਯਾਬ। ਅਗਲੀ ਰੇਡ ਪਾਉਣ ਦੇ ਵਾਸਤੇ ਆ ਗਿਆ ਮੈਦਾਨ ਦੇ ਵਿੱਚ, ਬੱਲੇ ਬੱਲੇ ਕਰਾਉਂਦਾ ਇਹ ਹੈ ਸਲਾਣੇ ਵਾਲਾ ਗੁਰਬਾਜ। ਬਾਬਾ ਇਮਾਮ ਹੁਸੈਨ ਕਹਿੰਦਾ ਵੀ ਕੋਟ ਕਰਾਰ ਖਾਂ ਦੇ ਕਬੱਡੀ ਕੱਪ ਤੇ ਜਾਊਗਾ। ਬਾਬਾ ਇਮਾਮ ਹੁਸੈਨ ਕੋਟ ਕਰਾਰ ਖਾਂ ਇਸ਼ਮਦੀਨ ਦਾ ਇਹ ਪੁੱਤਰ ਹੈ, ਸੋ ਮਾਨ ਸਨਮਾਨ ਜਿਹੜਾ ਹੈ ਉਹ ਕੀਤਾ ਜਾਊਗਾ। ਮਾਤੀ ਦਾ ਬਹੁਤ ਬਹੁਤ ਧੰਨਵਾਦ। ਸਾਰੇ ਸਤਿਕਾਰਯੋਗ ਵੀਰ ਨੇ ਵੱਡਾ ਮਾਨ ਦਿੰਦੇ ਨੇ ਕਬੱਡੀ ਨੂੰ, ਕਬੱਡੀ ਦੇ ਖਿਡਾਰੀਆਂ ਨੂੰ, ਜਰਨਲਿਸਟ ਨੂੰ, ਪ੍ਰਮੋਟਰਸ ਨੂੰ। ਲਓ ਰੇਡ ਰੁਪਿੰਦਰ ਜੀ ਮੈਦਾਨ ਦੇ ਵਿੱਚ।
ਗੋਰਾ ਗੋਰਾ ਗੱਗੀ ਗੋਪੀ ਜਾਫੀ ਚੋਟੀ ਦੇ, ਮੀਕਾ ਦੀਪਾ ਲੱਡੂ ਵੀ ਨਹੀਂ ਕਿਸੇ ਤੋਂ ਰੋਕੀ ਦੇ। ਇਹ ਵੱਡੇ ਨਾਮ ਆ ਗੋਰਾ ਹੈ ਨੌਜਵਾਨ ਮੇਰੇ ਵੀਰੋ, ਰਸਾਲੂ ਦੀ ਧਰਤੀ ਹੈ, ਹਰਿਆਣੇ ਤੋਂ ਪੁੱਜਦਾ ਹੈ ਪੰਜਾਬ ਦੇ ਮੇਲਿਆਂ ਤੇ ਖੇਡਣ ਦੇ ਲਈ, ਪਰ ਕਾਲਮਾ ਵਾਲਾ ਇਸ ਸਾਲ ਕਹਿੰਦੇ ਫੁੱਲ ਫਾਰਮ ਦੇ ਵਿੱਚ ਹੈ ਔਰ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਦਿਉਰੇ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਚੱਲ ਵੀ ਲੰਡਿਆ, ਲੱਡੇ ਦੀ ਆ ਰੇਡ, ਇੱਕ ਹਜ਼ਾਰ ਦੀ ਭੀਰਾ ਬੱਦੋਵਾਲ ਤੇ ਰਾਜੂ ਬੱਦੋਵਾਲ ਵੱਲੋਂ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੈਣੀ ਹੈ ਇੱਕ ਹਜ਼ਾਰ ਦੀ ਰੇਡ। ਜੇ ਜਾਫੀ ਲੈ ਗਿਆ ਜਾਫੀ ਦਾ, ਜੇ ਰੇਡਰ ਲੈ ਗਿਆ ਰੇਡਰ ਦਾ, ਵੱਡੇ ਮਾਨ ਸਨਮਾਨ ਕੀਤੇ ਜਾਣਗੇ। ਲਓ ਸਾਹਮਣੇ ਲੰਡੇ ਦੀ ਕਬੱਡੀ, ਆਓ ਚਾਰਾਂ ਦੇ ਵਿੱਚੋਂ ਵੇਖਣਾ ਵੀ ਇਸ ਵੇਲੇ ਡਬਲ ਟੱਚ ਦਾ ਇਸ਼ਾਰਾ ਹੈ ਤੇ ਪੁਆਇੰਟ ਜਿਹੜਾ ਰੇਡਰ ਦਾ। ਅਗਲੀ ਕਬੱਡੀ ਬਿੱਟੂ ਵੀਰ। ਮੱਖਣ ਵਾਲੀ ਭਾਈ ਨੂੰ ਵੀ ਆਇਆ ਵੀ ਜਿਹੜੇ ਮੇਰੇ ਕੋਲੇ ਉਹ ਛੇਤੀ ਮੁੱਕ ਜਾਣ ਵੀ, ਕਿਉਂਕਿ ਜ਼ਿੰਮੇਵਾਰੀ ਹੁੰਦੀ ਹੈ, ਜਿਹੜੇ ਬੰਦੇ ਜ਼ਿੰਮੇਵਾਰੀ ਦੇ ਨਾਲ ਇੱਕ ਇਮਾਨਦਾਰੀ ਨਾਲ ਪੈਸੇ ਫੜਾ ਕੇ ਜਾਂਦੇ ਆ। ਸੋ ਸਾਨੂੰ ਵੀ ਇਹ ਹੁੰਦਾ ਹੈ ਵੀ ਅਸੀਂ ਸਾਰਿਆਂ ਨੂੰ ਜਿਹੜਾ ਸਤਿਕਾਰ ਦਈਏ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ। ਆਓ ਸਾਹਮਣੇ ਗੁਰਦਿੱਤਾ, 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 ਗੁਰਦਿੱਤਾ ਨਹੀਂ, ਇਹ ਅੰਮ੍ਰਿਤਪਾਲ ਹੈ। ਇਹ ਗੁਰਦਿੱਤਾ ਇਹਨੂੰ ਤਾਂ ਕਹੀ ਜਾਂਦੇ ਵੀ ਇਹਨੂੰ ਛੋਟਾ ਟਾਰਜਨ ਕਹਿੰਦੇ ਆ।
ਸਾਡੇ
ਆਓ ਸਾਹਮਣੇ ਲੱਗਿਆ ਪਿਆ ਜ਼ੋਰ, ਇੱਕ ਹਜ਼ਾਰ ਦਾ ਜੱਫਾ, ਇੱਕ ਹਜ਼ਾਰ ਦਾ ਜੱਫਾ ਮੇਰੇ ਮਿੱਤਰੋ, ਜੱਫਾ ਮੇਰੇ ਮਿੱਤਰੋ, ਲੱਗਿਆ ਪਿਆ ਜ਼ੋਰ, ਇੱਕ ਹਜ਼ਾਰ ਦਾ ਜੱਫਾ, ਇੱਕ ਹਜ਼ਾਰ ਦਾ ਜੱਫਾ ਮੇਰੇ ਮਿੱਤਰੋ।
ਸੁਰ ਸੁਰ ਸੁਰਜੀਤ ਕਵੈਤ ਤੇ ਟੋਨੀ ਕਵੈਤ ਦਾ ਬਹੁਤ ਬਹੁਤ, ਹਾਂ ਪੈਨੀ ਕਵੈਤ ਤੇ ਸੁਰਜੀਤ ਕਵੈਤ ਬਹੁਤ ਬਹੁਤ ਧੰਨਵਾਦ ਹੈ। ਤੇ ਲਾਡੀ ਨਾਗਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਸਤਿਕਾਰ ਦੇ ਯੋਗ ਵੀਰ, ਸਾਰਿਆਂ ਦਾ ਸਹਿਯੋਗ ਵੱਡਾ ਹੈ ਇਸ ਕਬੱਡੀ ਕੱਪ ਦੇ ਵਾਸਤੇ। ਲਓ ਜੁੜੀ ਆਪਾਂ ਫਿਰ ਖੇਡ ਮੈਦਾਨ ਦੇ ਨਾਲ। ਥੋੜਾ ਜਿਹਾ ਐਨ ਦਿਲਕਸ਼ ਨਜ਼ਾਰਾ ਬਣ ਗਿਆ, ਦ੍ਰਿਸ਼ ਬਹੁਤ ਵਧੀਆ ਬਣ ਗਿਆ। ਕੈਮਰੇ ਵਾਲਿਆਂ ਦੇ ਐਨ ਕੈਮਰੇ ਫੋਕਸ ਨੇ। ਜੇਕਰ ਆਪਾਂ ਥੋੜੇ ਕੈਮਰੇ ਵਾਲੇ ਵੀ ਪਿੱਛੇ ਰਹੀਏ ਤੇ ਵਧੀਆ ਗੱਲ ਹੀ ਹੋਊਗੀ। ਸੋ ਇਸ ਕਰਕੇ ਸਾਡੀ ਬੇਨਤੀ ਹੈ ਵੀ ਮੇਲਾ ਆਖਿਆ ਗਿਆ ਵੀ ਤੁਰ ਫਿਰ ਕੇ ਹੈ, ਮੇਲਾ ਤੁਰ ਫਿਰ ਕੇ ਜਾਂ ਟਾਂਗੇ ਯੱਕੇ ਦਾ ਮੇਲਾ ਤੁਰ ਫਿਰ ਕੇ ਹੁੰਦਾ ਹੈ। ਸੋ ਧੰਨਵਾਦ ਸਾਰਿਆਂ ਦਾ। ਰਸਾਲੂ ਵਾਲਾ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਗੁਰਪ੍ਰੀਤ ਸਿੰਘ ਗੋਰਾ।
ਮੱਖਣ ਭਾਜੀ, ਜਿਹੜੇ ਨੰਬਰ ਹੋਲਡ ਹੋਏ ਸੀ ਉਹ ਦੋਨੋਂ ਟੀਮਾਂ ਦੇ ਜਾਫੀਆਂ ਦੇ ਨੰਬਰ ਨੇ ਜੀ, ਇਹ ਨੋਟ ਕਰ ਲਿਓ। ਇੱਕ ਉਧਰਲੀ ਟੀਮ ਦਾ, ਇੱਕ ਖੰਡੂਰ ਸਾਹਿਬ ਦਾ ਨੰਬਰ ਹੈ ਹੋਲਡ ਵਾਲਾ, ਇੱਕ ਜਿਹੜਾ ਦਿਉਰੇ ਨੂੰ ਨੰਬਰ ਦਿੱਤਾ ਗਿਆ ਹੈ। ਸੋ ਇਹ ਦੋਨੋਂ ਨੰਬਰ ਜਿਹੜੇ ਹੈ ਸਾਡੇ ਵੀਰ ਉਹ ਨੋਟ ਕਰ ਲੈਣ। ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਮਾਨ ਸਨਮਾਨ ਦੀ ਗੱਲ ਵੱਡੀ ਹੈ। ਅੱਜ ਤੇ ਸ਼ਖਸੀਅਤਾਂ ਵੀ ਬਹੁਤ ਪੁੱਜਦੀਆਂ ਜਾ ਰਹੀਆਂ, ਸਾਰਿਆਂ ਦਾ ਸਤਿਕਾਰ ਕਰਦੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ। ਸੱਤ ਫਰਵਰੀ ਨੂੰ ਟਾਂਡਾ ਰਾਮ ਸਾਹਿਬ ਦੇ ਮੇਲੇ ਤੇ ਐਸਪੀ ਲਾਹੌਰੀਆ ਜੀ ਉਹਨਾਂ ਵੱਲੋਂ ਸੱਦੇ ਹੈ। ਲਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਨੌਜਵਾਨ ਗੱਭਰੂ ਗੁਰਬਾਜ, ਸਲਾਣੇ ਵਾਲਾ ਗੁਰਬਾਜ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰਦਾ ਹੋਇਆ।
ਬਿੰਦਾ ਮਾਨ ਕੈਨੇਡਾ ਦਾ ਬਹੁਤ ਬਹੁਤ ਧੰਨਵਾਦ ਹੈ। ਆਜ਼ਾਦ ਪੰਜਾਬ ਕੇਸਰੀ ਵਾਲੇ ਸਾਰੇ ਵੀਰਾਂ ਦਾ ਧੰਨਵਾਦ ਹੈ। ਫੋਰਚੂਨਰ ਗੱਡੀ ਦੇ ਨਾਲ ਮਾਨ ਸਨਮਾਨ ਸ਼ਕਰਪੁਰੀਏ ਸ਼ਾਜੀ ਦਾ ਕੀਤਾ ਜਾਊਗਾ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਸਤਿਕਾਰਯੋਗ ਮਾਨਯੋਗ ਵੀਰਾਂ ਦਾ। ਜੈ ਸੌਜਲੇ ਦਾ ਧੰਨਵਾਦ ਹੈ। ਜਦੋਂ ਮੁਠੱਡਿਆਂ ਦੇ ਵਿੱਚ ਕਬੱਡੀ ਕੱਪ ਆਊਗਾ ਤੇ ਸਮੁੱਚੀ ਆਜ਼ਾਦ ਪੰਜਾਬ ਕੇਸਰੀ ਹਾਰਲੇ ਮੋਟਰਸਾਈਕਲ ਦੇ ਨਾਲ ਸ਼ਕਰਪੁਰੀਏ ਸ਼ਾਜੀ ਦਾ ਮਾਨ ਸਨਮਾਨ ਕਰਨਗੇ। ਇਹ ਵੱਡੇ ਮਾਨ ਸਨਮਾਨ ਪ੍ਰਵਾਸੀਆਂ ਕਰਕੇ ਨੇ। ਸੋ ਪ੍ਰਦੇਸ਼ ਤੋਂ ਆਉਂਦੇ ਪ੍ਰਵਾਸੀ ਵੀਰੇ ਮਾਂ ਖੇਡ ਨਾਲ ਇਸ਼ਕ ਕਮਾਉਣ ਦੇ ਲਈ, ਜਿਹੜੇ ਨਹੀਂ ਆਉਂਦੇ ਉਹ ਪੈਸੇ ਭੇਜਦੇ ਨੇ ਕਬੱਡੀ ਦਾ ਕਰਜ਼ ਚੁਕਾਉਣ ਦੇ ਲਈ। ਪੈ ਥਾਂ ਥਾਂ ਹੁੰਦੇ ਨੇ ਖੇਡ ਮੇਲੇ, ਬਣ ਗਈ ਡਾਲਰਾਂ ਤੇ ਪੌਂਡਾਂ ਦੀ ਕਹਾਣੀ ਜੀ। ਜ਼ਿੰਦਾ ਰੱਖ ਲਈ ਕਬੱਡੀ ਤੁਸੀਂ ਪ੍ਰਵਾਸੀਓ, ਨਹੀਂ ਤਾਂ ਅੱਜ ਨੂੰ
ਖਤਮ ਹੋ ਜਾਣੀ ਸੀ। ਪ੍ਰਵਾਸੀਆਂ ਦਾ ਬਹੁਤ ਵੱਡਾ ਰੋਲ ਹੈ ਕਬੱਡੀ ਨੂੰ ਮੇਰੇ ਵੀਰੋ ਇੱਥੋਂ ਤੱਕ ਲੈ ਕੇ ਆਉਣ ਦੇ ਲਈ। ਆਪਾਂ ਸਾਰੇ ਸਹਿਯੋਗ ਕਰੀਏ, ਵਧੀਆ ਬਣਾਈਏ ਖੇਡ ਕਬੱਡੀ ਨੂੰ। ਆਓ ਸਾਹਮਣੇ ਚਰਨਜੀਤ ਸਿੰਘ ਲੱਡੇ ਦੀ ਪਈ ਹੋਈ ਰੇਡ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ। ਲੱਡਾ ਬਲਪੁਰੀਆਂ ਵਾਲਾ ਖਡੂਰ ਸਾਹਿਬ ਦੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ। ਆ ਰੇਡ ਇੱਕ ਹਜ਼ਾਰ ਦੀ ਮੇਰੇ ਮਿੱਤਰੋ, ਇੱਕ ਹਜ਼ਾਰ ਦੀ,
ਦੋ ਹਜ਼ਾਰ, ਇੱਕ ਹਜ਼ਾਰ ਇਧਰੋਂ ਵੀ ਸੰਤ ਬਾਬਾ ਸਤਪਾਲ ਸਿੰਘ ਜੀ ਕਾਰੀ ਵਾਲਿਆਂ ਦੀ ਯਾਦ ਦੇ ਵਿੱਚ ਬਾਦਲ ਕਹਿੰਦਾ ਵੀ ਸੰਤਾਂ ਵੱਲੋਂ ਆਸ਼ੀਰਵਾਦ ਹੋਊਗਾ। ਆਹ ਨੰਬਰ ਨਹੀਂ, ਆਹ ਦੋ ਹਜ਼ਾਰ ਦਾ ਨੰਬਰ, ਦੋ ਹਜ਼ਾਰ ਦਾ ਨੰਬਰ ਵੀਰੇ ਬੱਦੋਵਾਲ ਦਾ, ਰਾਜੂ ਉਹਨਾਂ ਦਾ ਧੰਨਵਾਦ। ਮੈਦਾਨ ਦੇ ਵਿੱਚ ਬੱਲੇ ਬੱਲੇ ਅੰਮ੍ਰਿਤ, ਆਹ ਦੇਖਦੇ ਵੀ ਬੈਠਾ ਬਜਾ ਕਰਾਉਣ ਵਾਲੀ ਗੱਲ ਕਰਦਾ ਟਾਰਜਨ, ਛੋਟਾ ਟਾਰਜਨ। ਰਮਜ਼ਾਨ
ਰਮਜ਼ਾਨ ਅਲੀ ਅਰਗੋ ਵਾਲੀਆ ਮਹਾਂਪੁਰਸ਼ਾਂ ਦੇ ਨਾਂ ਤੇ ਵੱਡੇ ਮਾਨ ਸਨਮਾਨ ਹੈ ਔਰ ਬੱਦੋ ਵਾਲੀਏ ਵੀਰੇ ਹੋਣਾ ਨੇ ਇਹ ਸਤਕਾਰ ਪੁੱਜਦੇ ਕੀਤੇ ਵਾਲੇ ਵੀ ਸੋਹਣਿਆ ਸਾਂਭ ਜਰਾ, ਬਹੁਤ ਚੋਟੀ ਦਾ ਮੈਚ। ਲਓ ਸਾਹਮਣੇ ਅਗਲੀ ਕਬੱਡੀ ਗੁਰਬਾਜ, ਗੁਰਬਾਜ, ਗੁਰਬਾਜ।
ਲਿਆ ਅਰਗੋ ਵਾਲੀ ਆ, ਲਿਆਕਤ ਅਲੀ ਵੀ, ਮੁਖਤਿਆਰ ਅਲੀ ਬਹੁਤ ਵਧੀਆ ਕਬੱਡੀ ਦੇ ਖਿਡਾਰੀ, ਕਬੱਡੀ ਖੇਡਦੇ ਖੇਡਦੇ ਜਾ ਵਸੇ ਕੈਨੇਡਾ ਦੇ ਵਿੱਚ, ਸੋ ਪ੍ਰਵਾਸੀ ਬਣ ਜਾਂਦੇ ਨੇ ਜਿਹੜੇ ਨਾਂ ਚਮਕਾਉਂਦੇ ਨੇ, ਕਈ ਰੇਡਾਂ ਪਾਉਂਦੇ ਨੇ, ਕਈ ਜੱਫੇ ਲਾਉਂਦੇ। ਗੁਰਬਾਜ, ਹਾ ਹਾ ਹਾ, ਕੀ ਬਾਤ ਹੈ, ਕਮਾਲ ਕਰਦਾ ਹੋਇਆ ਮੁੰਡਾ, ਬਹੁਤ ਵਧੀਆ ਪੁਆਇੰਟ।
ਗੁਰਬਾਜ ਦੇ ਲਈ ਆਹ ਨੰਬਰ ਦਾ ਇੱਕ ਹਜ਼ਾਰ ਰੁਪਈਆ ਹੈ। ਰਾਜੂ ਬੱਦੋਵਾਲ ਤੇ ਵੀਰਾ ਬੱਦੋਵਾਲ ਜੀ ਉਹਨਾਂ ਵੱਲੋਂ ਹੈ। ਕਾਲਾ ਜੀ ਕਿੰਨੇ ਕਿੰਨੇ ਸਕੋਰ ਨੇ? ਦੋਨੋਂ ਟੀਮਾਂ ਦੇ ਨੰਬਰ ਨੇ। ਤੂੰ ਮੇਰਾ ਬਾਈ ਤੇ ਮੈਂ ਦੱਸਿਓ ਇੱਕ ਵਾਰੀ, ਮੈਂ ਤੇਰਾ ਬਾਈ, ਬਾਈ ਤੇ ਮੈਂ ਦੱਸਿਓ ਇੱਕ ਵਾਰੀ, ਮੈਂ ਤੇਰਾ ਬਾਈ ਕਹਿੰਦਾ।
ਤੇਰਾ ਬਾਈ, ਤੇਰਾ ਬਾਈ।
ਬਾਈ ਬਾਈ ਨੰਬਰ ਨੇ ਸ਼ੱਕਰਪੁਰ ਵਾਲਿਓ, ਇੱਕ ਵਾਰੀ ਤਾੜੀਆਂ ਤਾਂ ਮਾਰ ਦਿਓ ਫਿਰ। ਅੱਧਾ ਨੰਬਰ ਦੱਸਿਓ, ਅੱਧਾ ਨੰਬਰ ਖਡੂਰ ਸਾਹਿਬ ਦੀ ਟੀਮ ਦਾ ਵੱਧ ਹੈ। ਅੱਧੇ ਨੰਬਰ ਤੇ ਖਡੂਰ ਸਾਹਿਬ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਰਹੀ ਹੈ। ਖਡੂਰ ਸਾਹਿਬ ਨੇ।